ਉਹ ਗੁਰਜੀਤ ਸਿੰਘ ਹਰੀਹਰ ਝੋਕ ਵਾਲਿਆਂ ਵੱਲੋਂ ਵੀ ਯਾਰ ਅਜਮੇਰ ਦਾ ਠੀਕ ਹੈ, ਇਹ ਬੰਦਾ ਖਰਾਬ ਕਰਦਾ, ਇਹਨੂੰ ਉਡਾਓ। ਉਦੋਂ ਡੀਐਸ ਗਿੱਲ ਸਾਡੇ ਜਨਰਲ ਸਕੱਤਰ ਹੁੰਦੇ ਸੀ ਹਿਊਮਨ ਰਾਈਟਸ ਦੇ, ਮੈਂ ਜਾਂਚ ਪੜਤਾਲ ਸਕੱਤਰ ਸੀ। ਬੈਂਸ ਤੇ ਡੀਐਸ ਗਿੱਲ ਇਕੱਠੇ ਸੀ, ਬਾਅਦ ਚ ਬੈਂਸ ਸਾਹਿਬ ਅੱਡ ਹੋਏ ਨੇ, ਫਿਰ ਮੈਂ ਉਹਨਾਂ ਦਾ ਸੀ। ਉਹ ਮੈਨੂੰ ਕਹਿੰਦਾ, ਮੱਲੀ, ਮੁੰਡਿਆਂ ਨੇ ਤੈਨੂੰ ਮਾਰਨ ਦਾ ਫੈਸਲਾ ਕਰ ਲਿਆ। ਮੈਂ ਮੈਂ ਕਿਹੜੀ ਬਿੱਲੀ ਮਾਰਤੀ? ਕਹਿੰਦਾ ਯਾਰ ਪਤਾ ਨਹੀਂ ਆ ਰੋਡੇ ਗਰੁੱਪ ਨੇ, ਕਿਉਂਕਿ ਰੋਡੇ ਗਰੁੱਪ ਦੀ ਅਸੀਂ ਆਲੋਚਨਾ ਕਰਦੇ ਹੁੰਦੇ ਉਦੋਂ। ਕਹਿੰਦਾ ਖਿਆਲ ਰੱਖੀ। ਮੈਂ ਗਿੱਲ ਸਾਹਿਬ ਕਚਹਿਰੀਆਂ 'ਚ ਖੋਖਾ ਸੀ, ਪੁਰਾਣੀਆਂ ਕਚਹਿਰੀਆਂ 'ਚ। ਮੈਂ ਮੈਂ ਕਿਹਾ ਇੱਥੋਂ ਨਿਕਲ ਜਾ, ਕਿਉਂਕਿ ਮੈਨੂੰ ਇਹ ਸੀ ਹੋ ਸਕਦਾ ਹੁਣੇ ਪਤਾ ਤਾਂ ਹੈਗੇ ਸੀ ਉਹਨਾਂ ਨੇ ਵੀ ਇੱਥੇ ਆਉਂਦਾ ਮੀਟਿੰਗਾਂ 'ਚ, ਫੇਰ ਨਹੀਂ ਮੈਂ ਉਹਨਾਂ ਦੇ ਹੱਥ ਆਉਂਦਾ। ਕੁਦਰਤੀ ਕੀ ਹੋਇਆ ਜੀ, ਮੈਂ ਥ੍ਰੀ ਵੀਲਰ 'ਤੇ ਜਾ ਰਿਹਾ ਸੀ, ਰਸਤੇ 'ਚ ਨਾ ਪੁਲਿਸ ਵਾਲਿਆਂ ਨੇ ਰੋਕ ਲਿਆ, ਉਹੀ ਜਿਵੇਂ ਆਮ ਚੈਕਿੰਗ ਕਰਦੇ ਹੁੰਦੇ ਨੇ। ਮੈਂ ਕਿਹਾ ਵੀ ਆ ਗਏ ਵਰਦੀ ਪਾ ਕੇ, ਜਦ ਸਿੱਧਾ ਮਨ 'ਚ ਆ ਗਿਆ, ਪੁਲਿਸ ਦੀ ਵਰਦੀ ਪਾ ਕੇ ਆਉਂਦੀ ਸੀ, ਤਲਾਸ਼ੀ ਜਿਹੀ ਲਈ ਉਹਨਾਂ ਨੇ, ਮੈਂ ਨਿਕਲ ਗਿਆ।
ਆਉਂਦੇ ਸੀ।
ਮੁੜ ਕੇ ਮੇਰੇ ਮਿੱਤਰ ਸੀ ਜੂਪਾ ਆਪਣਾ ਉੱਗੋਕੇ ਵਾਲਾ ਤੇ ਪੂਲੀ ਵਾਲਾ ਗੁਰਜੀਤ, ਇੱਕ ਮੁੰਡਾ ਹੋਰ ਸੀ ਉਹਦੇ ਨਾਲ ਕਾਕੇ ਦੇ ਨਾਲ ਹੀ ਹੁੰਦਾ ਸੀ, ਮਿੱਤਰ ਦੋਸਤ ਸੀ ਮੇਰੇ। ਉਹ ਮੈਨੂੰ ਬੜੇ ਸੁਨੇਹੇ ਦੇਣ ਵੀ ਭਾਈ ਸਾਹਿਬ ਮਿਲਣਾ ਚਾਹੁੰਦੇ ਆ ਤੁਹਾਨੂੰ। ਗੁਰਜੀਤ ਸਿੰਘ ਫੈਡਰੇਸ਼ਨ ਦਾ ਪ੍ਰਧਾਨ ਸੀ, ਮੈਨੂੰ ਤਾਂ ਪਤਾ ਸੀ ਕਿਹੜਾ ਮੈਨੂੰ ਮਿਲਣਾ ਚਾਹੁੰਦੇ ਨੇ। ਤੇ ਮੈਂ ਕਿਹਾ ਵੀ ਮੇਰਾ
ਠੋਕਣਾ ਚਾਹੁੰਦੇ ਨੇ।
ਤੇ ਮੈਂ ਕਿਹਾ ਜੀ ਉਹਨਾਂ ਨੂੰ ਦੱਸ ਦਿਓ ਵੀ ਚੰਡੀਗੜ੍ਹ ਰਾਹੀਂ ਮੇਰਾ ਸੰਪਰਕ ਹੋ ਗਿਆ, ਮੈਂ ਚੰਡੀਗੜ੍ਹ ਰਾਹੀਂ ਉਹਨਾਂ ਨੂੰ ਮਿਲ ਲੂੰਗਾ। ਚਲੋ ਤੁਹਾਨੂੰ ਪਤਾ ਇੱਕ ਮਹੀਨਾ ਲੰਘ ਜੇ, ਫਿਰ ਨਵੀਂ ਗੱਲਾਂ ਨਵੇਂ ਹੋ ਰਹੇ ਜਾਂ ਸਾਰਾ ਕੁਝ ਇਹ ਹੋ ਜਾਂਦਾ। ਸੋ ਇਹ ਇਸ ਕਰਕੇ ਮਤਲਬ ਉਸ ਸਮੇਂ ਦੇ ਦੌਰਾਨ ਫਿਰ ਜਿੰਨੇ ਕਾਮਰੇਡ ਗਰੁੱਪ ਸੀ ਉਹ ਵੀ ਸਾਡੇ ਪੂਰੀ ਤਰ੍ਹਾਂ ਖਿਲਾਫ ਸੀ, ਤੇ ਅਸੀਂ ਉਸ ਲਾਈਨ ਦੇ ਵਿੱਚ ਚੱਲਦੇ ਸੀ।